ਤੇ ਇਧਰੋਂ ਤਾਰਾ ਸਿੰਘ ਵਾਨ ਹੈ ਤੇ ਬਸ ਪੈਂਤੀ ਚਾਲੀ ਸਿੱਖ ਨੇ ਅੱਗੇ। ਤੇ ਤਾਰਾ ਸਿੰਘ ਵਾਨ ਇੱਕ ਗੱਲ ਕਹਿੰਦਾ, ਕਹਿੰਦਾ ਵੀ ਦੇਖੋ ਘੇਰਾ ਪੈ ਗਿਆ, ਜੇ ਸਾਹ ਸਿੱਖ ਦੇ ਚੱਲਦੇ ਆ ਤੇ ਇਹਨਾਂ ਨੇ ਜੇ ਅੰਦਰ ਪੈਰ ਰੱਖਤਾ ਤੇ ਇਹਦੇ ਨਾਲੋਂ ਸੌ ਵਾਰੀ ਸਿੱਖ ਨੂੰ ਜੰਮ ਕੇ ਮਰ ਜਾਣਾ ਚਾਹੀਦਾ। ਸੌ ਵਾਰੀ ਮਰਿਆ ਸਿੱਖ ਚੰਗਾ ਹੈ ਜੇ ਜਿਉਂਦੇ ਜੀ ਸਾਹ ਚੱਲਦੇ ਹੋਏ ਪੈਰ ਰੱਖ ਕੇ ਅੰਦਰ। ਮੁੜ ਕੇ ਕੀ ਹੁੰਦਾ ਅਕਾਲ ਪੁਰਖ ਜਾਣੇ ਗੁਰੂ ਜਾਣੇ, ਪਰ ਜਿੰਨਾ ਚਿਰ ਸਾਹ ਵਗਦੇ ਇਹਨਾਂ ਨੂੰ ਅੰਦਰ ਨਹੀਂ ਜਾਣ ਦੇਣਾ। ਇੱਕ ਸਿੱਖ ਕਹਿੰਦਾ ਆਪਾਂ ਥੋੜੇ ਆ, ਉਹ ਕਹਿੰਦਾ ਥੋੜੇ ਆ, ਆਪਾਂ ਦਸ ਦਸ। ਬਾਬੇ ਆਉਂਦੇ ਜਾਂ ਮੁਗਲ ਵੇਖੇ ਪੱਟੀ ਤੋਂ, ਪਤਾ ਪਾੜ ਲਿਆ ਸੀ ਪਤੇ ਵਾਲੀ ਫੱਟੀ ਤੋਂ। ਸੌਦਾ ਸੱਚ ਦਾ ਖਰੀਦ ਲੂਗਾ ਹੱਟੀ ਤੋਂ, ਹੁੰਦਾ ਸੱਚ ਅਤੇ ਝੂਠ ਦਾ ਨਤਾਰਾ ਵੇਖਿਆ। ਬਾਬੇ ਨਿਹੰਗ ਸਿਉਂ ਦੇ ਖੰਡੇ ਦਾ ਨਜ਼ਾਰਾ ਵੇਖਿਆ, ਨਿਹੰਗ ਸਿਉਂ ਦੇ ਖੰਡੇ ਦਾ ਨਜ਼ਾਰਾ ਵੇਖਿਆ, ਮੈਂ ਤਾਂ ਨਿਹੰਗ ਸਿਉਂ ਦੇ ਖੰਡੇ ਦਾ ਨਜ਼ਾਰਾ ਵੇਖਿਆ। ਪਤਾ ਲੱਗਿਆ ਡੇਰੇ 'ਚ ਸਿੰਘ ਪੁੱਜ ਗਏ, ਆਪੋ ਆਪਣੀਆਂ ਡਿਊਟੀਆਂ ਤੇ ਰੁੱਝ ਗਏ। ਪਤਾ ਲੱਗਿਆ ਡੇਰੇ 'ਚ ਸਿੰਘ ਪੁੱਜ ਗਏ, ਆਪੋ ਆਪਣੀਆਂ ਡਿਊਟੀਆਂ ਤੇ ਰੁੱਝ ਗਏ। ਹਾਰ ਜਿੱਤ ਦੇ ਪਲਾਨ ਸਾਰੇ ਸੁੱਝ ਗਏ, ਸਿੰਘ ਦੁੱਧ ਵਿੱਚ ਪਾਣੀ ਦੱਸਦੇ ਨਤਾਰ ਕੇ। ਰੀਝਾਂ ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ, ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ, ਰੀਝਾਂ ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ। ਇੱਕ ਪਾਸੇ ਦੂਜੇ ਪਾਸੇ ਦੂਜੇ ਕਈ ਸੀ, ਮਾਰੇ ਬਹੁਤਿਆਂ ਨੇ ਥੋੜੇ ਪਰਤੱਖ ਸੀ। ਹਰ ਸੂਰਮੇ ਦੀ ਮੁਗਲਾਂ ਤੇ ਅੱਖ ਸੀ, ਹਰ ਸੂਰਮੇ ਦੀ ਮੁਗਲਾਂ ਤੇ ਅੱਖ ਸੀ। ਉਹ ਪੱਲਾ ਬਾਹਲਿਆਂ ਦਾ ਥੋੜਿਆਂ ਨੂੰ ਭਾਰਾ ਵੇਖਿਆ, ਬਾਬੇ ਨਿਹੰਗ ਸਿਉਂ ਦੇ ਖੰਡੇ ਦਾ ਨਜ਼ਾਰਾ ਵੇਖਿਆ, ਨਿਹੰਗ ਸਿਉਂ ਦੇ ਖੰਡੇ ਦਾ ਨਜ਼ਾਰਾ ਵੇਖਿਆ, ਮੈਂ ਤਾਂ ਨਿਹੰਗ ਸਿਉਂ ਦੇ ਖੰਡੇ ਦਾ ਨਜ਼ਾਰਾ ਵੇਖਿਆ। ਵੈਰੀ ਜਿਹੜਾ ਜਿਹੜਾ ਨੇੜੇ ਆ ਕੇ ਛੂੰਹਦੇ ਸੀ, ਜੰਗੀ ਸੰਗ ਚੱਟ ਨੇਜੇ ਚ ਪਰੋਂਦੇ ਸੀ। ਵੈਰੀ ਜਿਹੜਾ ਜਿਹੜਾ ਨੇੜੇ ਆ ਕੇ ਛੂੰਹਦੇ ਸੀ, ਜੰਗੀ ਸਿੰਘ ਝੱਟ ਨੇਜੇ ਚ ਪਰੋਂਦੇ ਸੀ, ਉਹ ਖਾਣ ਹੱਥ ਵੀ ਜਵਾਨੀਆਂ ਤੋਂ ਧੋਂਦੇ ਸੀ। ਵੈਰੀ ਤੁਰੇ ਜਾਣ ਖਾਲਸੇ ਤੋਂ ਜਿੰਦ ਹਾਰ ਕੇ, ਰੀਝਾਂ ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ, ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ, ਰੀਝਾਂ ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ। ਐਲੀ ਐਲੀ ਆ ਕੇ ਗੁੱਸੇ 'ਚ ਪੁਕਾਰਦੇ, ਐਲੀ ਐਲੀ ਆ ਕੇ ਗੁੱਸੇ 'ਚ ਪੁਕਾਰਦੇ, ਅੱਗੇ ਹੋਣ ਵਾਲੀ ਗੱਲ ਨਾ ਵਿਚਾਰਦੇ, ਹੁਣ ਹਾਣੀ ਨੀ ਸੀ ਹਾਣੀ ਨੂੰ ਵੰਗਾਰਦੇ। ਉਹ ਵੈਰੀ ਵੱਢ ਦਿੱਤਾ ਦਿਲ ਜੀ ਦਾ ਖਾਰਾ ਵੇਖਿਆ, ਬਾਬੇ ਨਿਹੰਗ ਸਿਉਂ ਦੇ ਖੰਡੇ ਦਾ ਨਜ਼ਾਰਾ ਵੇਖਿਆ, ਨਿਹੰਗ ਸਿਉਂ ਦੇ ਖੰਡੇ ਦਾ ਨਜ਼ਾਰਾ ਵੇਖਿਆ, ਬਾਬੇ ਨਿਹੰਗ ਸਿਉਂ ਦੇ ਖੰਡੇ ਦਾ ਨਜ਼ਾਰਾ ਵੇਖਿਆ। ਸੂਰਾ ਉੱਚੀ ਉੱਚੀ ਲਲਕਾਰੇ ਮਾਰਦਾ, ਸੂਰਾ ਉੱਚੀ ਉੱਚੀ ਲਲਕਾਰੇ ਮਾਰਦਾ, ਹੱਲਾ ਰੋਕੋ ਸ਼ੇਰੋ ਸਭ ਨੂੰ ਵੰਗਾਰਦਾ। ਉਹ ਸਿੰਘ ਬੱਚਾ ਨੀ ਮੈਦਾਨੇ ਕਦੇ ਹਾਰਦਾ, ਸਿੰਘ ਬੱਚਾ ਨੀ ਮੈਦਾਨੇ ਕਦੇ ਹਾਰਦਾ। ਯੋਧੇ ਕਈ ਜਾਣ ਧੜਾਂ ਵਿੱਚੋਂ ਤੇਗਾਂ ਮਾਰ ਕੇ, ਰੀਝਾਂ ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ, ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ, ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ। ਕੰਮ ਸੂਤ ਜਾਣਾ ਜਦੋਂ ਹੁੰਦਾ ਵੇਖਿਆ, ਕੰਮ ਸੂਤ ਜਾਣਾ ਜਦੋਂ ਹੁੰਦਾ ਵੇਖਿਆ, ਪਾਸਾ ਆਪ ਦਾ ਵਾਲਾ ਜਾਂ ਢਹਿੰਦਾ ਵੇਖਿਆ। ਉਹ ਕੰਮ ਜਿੱਤ ਦਾ ਅਧੂਰਾ ਰਹਿੰਦਾ ਵੇਖਿਆ, ਕੰਮ ਜਿੱਤ ਦਾ ਅਧੂਰਾ ਰਹਿੰਦਾ ਵੇਖਿਆ। ਉਹ ਮਨੋਂ ਜਿਨੇ ਕਲਾ ਜੰਗ ਦਾ ਨਜ਼ਾਰਾ ਵੇਖਿਆ, ਮੈਂ ਤਾਂ ਨਿਹੰਗ ਸਿਉਂ ਦੇ ਖੰਡੇ ਦਾ ਨਜ਼ਾਰਾ ਵੇਖਿਆ। ਬਾਬਾ ਲੜ ਕੇ ਸ਼ਹੀਦੀ ਜਦੋਂ ਪਾ ਗਿਆ, ਉਹ ਬਾਬਾ ਲੜ ਕੇ ਸ਼ਹੀਦੀ ਜਦੋਂ ਪਾ ਗਿਆ, ਸਿੰਘਾਂ ਸੂਰਿਆਂ ਨੂੰ ਜੋਸ਼ ਫੇਰ ਆ ਗਿਆ, ਸਿੰਘਾਂ ਸੂਰਿਆਂ ਨੂੰ ਜੋਸ਼ ਫੇਰ ਆ ਗਿਆ। ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ।
ਜਾਵੜ ਵੇਗ ਦੇ ਭਤੀਜੇ ਦੋਵੇਂ ਲੱਦ ਗਏ, ਜਾਵੜ ਵੇਗ ਦੇ ਭਤੀਜੇ ਦੋਵੇਂ ਲੱਦ ਗਏ, ਜਾਵੜ ਵੇਗ ਦੇ ਭਤੀਜੇ ਦੋਵੇਂ ਲੱਦ ਗਏ। ਪਿੱਛੇ ਆਜੋ ਯਾਰੋ ਸਾਰਿਆਂ ਨੂੰ ਸੱਦ ਗਏ, ਜੋਗੀ ਫੌਜ ਦਾ ਗਵਾ ਕੇ ਗਾਜੀ ਅੱਧ ਗਏ। ਕਦੇ ਅੰਦਰ ਮੱਖਣ ਉਹ ਮੁੜੇ ਨੀ ਹਾਰ ਕੇ, ਰੀਝਾਂ ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ, ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ, ਰੀਝਾਂ ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ, ਲਾ ਲੀਆਂ ਸਿੰਘਾਂ ਨੇ ਤੇਗਾਂ ਮਾਰ ਮਾਰ ਕੇ। ਆਪਣੇ ਆਪ ਦੀ ਪਛਾਣ ਕਰੋ, ਆਪ ਦੀਆਂ ਜੜ੍ਹਾਂ ਨੂੰ ਫਰੋਲੋ। ਸਾਡੇ ਕੋਲੇ ਦੋ ਚੀਜ਼ਾਂ ਜਿਹੜਾ ਸਾਡਾ ਖਜ਼ਾਨਾ, ਇੱਕ ਸਾਡਾ ਇਤਿਹਾਸ ਤੇ ਦੂਜੀ ਗੁਰਬਾਣੀ। ਬਾਣੀ ਕਹਿੰਦੀ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਤੁਸੀਂ ਅਮੀਰ ਉਦਣ ਹੋਵੋਗੇ ਜਿੱਦਣ ਆਪਦੇ ਇਤਿਹਾਸ ਨਾਲ ਜੁੜੇ ਤੇ ਜਿੱਦਣ ਤੁਸੀਂ ਬਾਣੀ ਪੜ੍ਹਨ ਲੱਗ ਗਏ। ਤੁਹਾਨੂੰ ਕਿਸੇ ਨਸ਼ੇ ਦੀ ਲੋੜ ਨਹੀਂ ਪੈਣੀ। ਕਿਉਂ ਨਹੀਂ ਦਿੱਤੀਆਂ ਜਾਂਦੀਆਂ? ਕਾਰਨ ਕੀ ਹੈ? ਤੁਸੀਂ ਇਹਨੂੰ ਛੱਡ ਹੀ ਨਹੀਂ ਸਕਦੇ। ਕੋਈ ਬੰਦਾ ਇਹ ਇਹ ਨਸ਼ਾ ਛਡਾਉਣ ਵਾਸਤੇ ਬਣਾਈ ਹੋਈ ਗੋਲੀ ਹੈ, ਜਿਹੜੀ ਤੁਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਤੋਂ ਅੱਧੀ ਤੋਂ ਚੌਥਾ ਹਿੱਸਾ ਦੇ ਸਕਦੇ ਹੋ, ਉਹ ਵੀ ਉਸ ਨਸ਼ੇੜੀ ਨੂੰ ਜਿਹੜਾ ਬੜੇ ਟਾਈਮ ਤੋਂ ਲੱਗਿਆ। ਤੇ ਇੱਥੇ ਚਾਰ ਚਾਰ ਖਾਣ ਵਾਲੇ ਵੀ ਬੈਠੇ। ਕੀ ਕਰੋਗੇ? ਆਉਣ ਵਾਲੀ ਜਨਰੇਸ਼ਨ, ਆਉਣ ਵਾਲੀ ਸਾਡੀ ਪੀੜ੍ਹੀ ਅੱਧੇ ਨਾਲੋਂ ਬਹੁਤ ਹੀ ਖਤਮ ਹੋ ਜੂਗੀ ਜੇ ਤੁਸੀਂ ਆਪਦੇ ਆਪ ਨੂੰ ਨਾ ਸਾਂਭਿਆ। ਜੇ ਅਸੀਂ ਗੁਰੂਆਂ ਦੀ ਗੱਲ ਤੋਂ ਮਗਰ ਹਟ ਰਹੇ ਹਾਂ ਤਾਂ ਅਸੀਂ ਸਭ ਤੋਂ ਵੱਡਾ ਦੁੱਖ ਤੇ ਸੰਤਾਪ ਭੋਗਾਂਗੇ। ਪਾਣੀ ਤੁਹਾਡਾ ਗੰਦਾ ਕੀਤਾ ਜਾ ਰਿਹਾ। ਗੁਰੂ ਨਾਨਕ ਸਾਹਿਬ ਦਾ ਸਿਧਾਂਤ ਸੀਗਾ, ਤੁਸੀਂ ਰੋਜ਼ ਪੜ੍ਹਦੇ ਹੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ। ਪਵਨ ਨੂੰ, ਪਾਣੀ ਨੂੰ ਮਹਾਰਾਜ, ਪੌਣ ਨੂੰ, ਹਵਾ ਨੂੰ ਗੁਰੂ ਆਖਿਆ ਸੀ। ਜੇ ਹਵਾ ਤੰਦਰੁਸਤ ਨਹੀਂ ਤਾਂ ਅਸੀਂ ਰੋਗੀ ਹੋ ਜਾਂਗੇ, ਜਿਉਂ ਹੀ ਨਹੀਂ ਸਕਦੇ। ਪਵਨ ਗੁਰੂ ਪਾਣੀ ਪਿਤਾ, ਪਾਣੀ ਪਿਓ ਹੈ ਜਨਮ ਦਾ, ਪਾਣੀ ਖਰਾਬ ਕੀਤਾ ਜਾ ਰਿਹਾ। ਫੈਕਟਰੀਆਂ ਐਡੀਆਂ ਲੱਗੀਆਂ, ਉਹਨਾਂ ਦੇ ਨਾਲ ਦੇਸ਼ ਆਸੇ-ਪਾਸੇ ਕੈਂਸਰ ਹੋ ਰਿਹਾ ਪਿੰਡਾਂ ਦੇ ਵਿੱਚ, ਥੱਲੇ ਪਾਣੀ ਗਲਤ ਛੱਡਿਆ ਜਾ ਰਿਹਾ। ਗੰਗਾ ਯਮਨਾ ਨਦੀਆਂ ਸਭ ਤੋਂ ਜ਼ਿਆਦਾ ਗੰਦੀਆਂ ਫੈਕਟਰੀਆਂ ਦੇ ਪਾਣੀ ਨਾਲ ਹੋਈਆਂ। ਧੂਆਂ ਜਿਹੜਾ ਆਉਂਦਾ ਹੈ, ਤੁਸੀਂ ਐਂ ਦੇਖੋ ਇੰਡੀਆ ਦਾ ਹਿਸਾਬ ਕਿਤਾਬ ਕੀ ਚੱਲ ਰਿਹਾ, ਗੱਲਾਂ ਇੱਧਰ ਚੱਲ ਪਈਆਂ। ਤੁਹਾਡੀ ਗੱਡੀ ਹੈ, ਕਹਿੰਦੇ ਜੀ ਇਹ ਧੂਆਂ ਗੰਦਾ ਕੱਢਦੀ ਹੈ, ਫਿਰ ਕੀ ਕਰੀਏ? ਕਹਿੰਦੇ ਸੌ ਰੁਪਈਆਂ ਦਾ ਪੋਲਿਊਸ਼ਨ ਦਾ ਕਾਰਡ ਕਟਾ ਲਓ। ਫਿਰ ਕਹਿੰਦੇ ਜੀ ਹੁਣ ਤੁਸੀਂ ਜਾ ਸਕਦੇ ਹੋ, ਹੁਣ ਗੱਡੀ ਜਿੱਥੇ ਮਰਜ਼ੀ ਲੈ ਜਾਓ। ਸੌ ਰੁਪਿਆ ਤੁਸੀਂ ਜੇਬ ਚੋਂ ਕੱਢਤਾ, ਕਿਸੇ ਨੇ ਧੂਆਂ ਚੈੱਕ ਨਹੀਂ ਕੀਤਾ, ਕਿਸੇ ਨੇ ਕੁਝ ਨਹੀਂ, ਕਹਿੰਦੇ ਹੁਣ ਇਹ ਪੋਲਿਊਸ਼ਨ ਰਹਿਤ ਹੋ ਗਈ, ਹੁਣ ਪੋਲਿਊਸ਼ਨ ਬਣ ਗਿਆ ਇਹਦਾ। ਸੋਚ ਕੇ ਦੇਖੋ, ਇਹ ਚੱਲ ਕੀ ਰਿਹਾ? ਕਹਿੰਦੇ ਪਰਾਲੀ ਜੱਟ ਸਾੜ ਨਹੀਂ ਸਕਦਾ, ਪਰਾਲੀ ਦੀਆਂ ਗੱਠਾਂ ਬਣਾ ਦਿਓ। ਅੱਛਾ, ਗੱਠਾਂ ਬਣਾ ਕੇ ਜਿੱਥੇ ਜਾਂਦੀਆਂ ਉਹ ਵੀ ਤਾਂ ਸਾੜਦੇ ਹੀ ਹੈ। ਉਹ ਕੀ ਕਰਦੇ? ਚਿੱਟੇ ਧੂਏ 'ਚ ਕਾਰਬਨ ਥੋੜਾ ਹੁੰਦਾ, ਕਾਲੇ 'ਚ ਬਾਹਲਾ ਹੁੰਦਾ। ਚਿਮਨੀਆਂ ਦੇ ਵਿੱਚੋਂ ਜਿਹੜਾ ਧੂਆਂ ਨਿਕਲਦਾ ਉਹ ਦਿਨ ਰਾਤ ਨਿਕਲ ਨਿਕਲਦਾ ਜਾ ਰਿਹਾ। ਉਹਨਾਂ ਦੇ ਵਿੱਚ ਕੋਈ ਪਾਬੰਦੀ ਨਹੀਂ, ਉੱਥੇ ਕੋਈ ਫਿਲਟਰ ਨਹੀਂ ਲਾਇਆ ਜਾਂਦਾ। ਕਹਿੰਦੇ ਉਹਦੇ ਨਾਲ ਦੇਸ਼ ਤਰੱਕੀ ਕਰਦਾ। ਦੁਨੀਆ ਕਿੱਧਰ ਨੂੰ ਜਾ ਰਹੀ ਹੈ? ਪੰਜਾਬ ਦਾ ਉਜਾੜਾ ਕਰਨ ਵਾਸਤੇ ਬੜੀਆਂ ਤਾਕਤਾਂ ਬੈਠੀਆਂ। ਤੁਹਾਨੂੰ ਆਪਣੇ ਘਰਾਂ ਤੋਂ ਹੰਭਲਾ ਮਾਰਨਾ ਪੈਣਾ ਹੈ। ਬੱਚਿਆਂ ਨੂੰ ਬਾਣੀ ਨਾਲ ਤੇ ਇਤਿਹਾਸ ਨਾਲ ਜੋੜ ਦਿਓ, ਉਹ ਕਦੇ ਨਸ਼ੇ ਵੱਲ ਨਹੀਂ ਜਾਣਗੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਸਾਧ ਪ੍ਰਸਾਦ ਹਰ ਹਰ ਗੁਣ ਗਾਏ, ਬਿਖੈ ਵਿਆਧ ਤਬ ਹੁਟੋ। ਸੰਗਤ ਵਿੱਚ ਆ ਕੇ ਮੈਨੂੰ ਜਾਣਕਾਰੀ ਮਿਲੀ ਤੇ ਮੈਂ ਇਹਨਾਂ ਚੀਜ਼ਾਂ ਤੋਂ ਬਚ ਸਕਿਆ। ਨੈ ਸੁਣੀਐ ਨੈ ਮੁਖ ਤੇ ਬਕੀਐ, ਨੈ ਮੋਹੈ ਉਡੀਠੀ, ਐਸੀ ਠਗੌਰੀ ਪਾਏ ਭੁਲਾਵੈ ਮਨ ਸਭ ਕੈ ਲਾਗੈ ਮਿੱਠੀ। ਇਹ ਜਿਹੜੀ ਮਾਇਆ ਹੈ ਨਾ, ਇਹ ਜਿਹੜਾ ਦਿਖਾਵਾ ਹੈ ਦੁਨੀਆ 'ਚ, ਇਹ ਐਸਾ ਹੈ, ਇਹ ਮਿੱਠਾ ਲੱਗਦਾ ਹੈ। ਇਹ ਜਦੋਂ ਬੰਦੇ ਨੂੰ ਮੋਹ ਲੈਂਦਾ ਇਹਦਾ ਪਤਾ ਨਹੀਂ ਲੱਗਦਾ। ਕੋਈ ਬੰਦਾ ਸਾਡੇ ਕੋਲ ਦੀ ਵੱਡੀ ਗੱਡੀ ਲੈ ਕੇ ਗੁਜ਼ਰਿਆ, ਸਾਨੂੰ ਲੱਗਿਆ ਕਿੱਡਾ ਸੌਖਾ ਹੈ ਯਾਰ, ਮੈਂ ਤਾਂ ਆਪ ਗੱਡੀ ਲੈ ਲਾਂ। ਜਦੋਂ ਤੁਸੀਂ ਉਸ ਬੰਦੇ ਦੀ ਪੜਚੋਲ ਕੀਤੀ, ਉਹਦੇ ਕੋਲੇ ਬੈਠੇ, ਤੇ ਉਹ ਫਿਕਰ 'ਚ ਬੈਠਾ ਸੀ। ਕਾਰਨ ਕਹਿੰਦਾ ਮੈਂ ਕਿਸ਼ਤ ਦੇਣੀ ਆ ਗੱਡੀ ਦੀ। ਤੁਹਾਨੂੰ ਕਿਸ਼ਤ ਨਹੀਂ ਦਿਸੀ ਪੰਜਾਹ ਹਜ਼ਾਰ ਦੀ, ਤੁਹਾਨੂੰ ਕੇਵਲ ਗੱਡੀ ਦਿਸੀ। ਤੁਹਾਨੂੰ ਉਹਦੇ ਤੇ ਲੱਦਿਆ ਹੋਇਆ ਮੋਢੇ ਤੇ ਕਰਜ਼ਾ ਨਹੀਂ ਦਿਸਿਆ, ਤੁਹਾਨੂੰ ਬਾਹਰੋਂ ਦਿਸਿਆ। ਮਨ ਸਭ ਕਹਿ ਲਾਗੈ ਮਿੱਠੀ। ਗੁਰੂ ਜੀ ਕਹਿੰਦੇ ਮਾਇਆ ਮਿੱਠੀ ਲੱਗਦੀ ਹੈ, ਪਰ ਇਹਦੀ ਜਿਹੜਾ ਅੰਦਰ ਦਾ ਸੱਚ ਹੈ ਨਾ, ਉਹ ਬੜਾ ਕੌੜਾ ਹੈ। ਹੋ ਸਕਦਾ ਹੈ ਚਾਰ ਕਿੱਲਿਆਂ ਵਾਲਾ ਬਹੁਤਾ ਸੌਖਾ ਹੋਵੇ ਤੇ ਪੰਜਾਹ ਕਿੱਲਿਆਂ ਵਾਲਾ ਬਾਹਲਾ ਔਖਾ ਹੋਵੇ, ਉਹਨੂੰ ਨੀਂਦ ਨਾ ਆਉਂਦੀ ਹੋਵੇ। ਜਿਸ ਗ੍ਰਹਿ ਥੋਰਾ ਸੋ ਪਰਮੰਤਾ, ਸੋ ਫਿਰੈ ਪਰਮੰਤਾ। ਜਿਹਦੇ ਕੋਲੇ ਥੋੜਾ ਹੈ, ਗੁਰੂ ਜੀ ਕਹਿੰਦੇ ਉਹ ਭਾਲਦਾ ਫਿਰਦਾ ਕੁਛ ਮਿਲ ਜੇ। ਜਿਸ ਗ੍ਰਹਿ ਬਹੁਤਾ ਸੋ ਚਿਤਵੰਤਾ, ਜਿਹਦੇ ਕੋਲੇ ਬਾਹਲਾ ਹੈ ਉਹਨੂੰ ਨੀਂਦ ਹੀ ਨਹੀਂ ਆਉਂਦੀ, ਕਹਿੰਦਾ ਕੋਈ ਖੋਹ ਨਾ ਲਵੇ। ਦੋਨੋਂ ਵਿਵਸਥਾ ਤੇਜੋ ਮੁਕਤਾ, ਇਹਨਾਂ ਦੋਵਾਂ ਨੂੰ ਛੱਡ ਕੇ ਜਿਹੜਾ ਬਾਣੀ ਦੇ ਲੜ ਲੱਗ ਕੇ ਜੋ ਰੱਬ ਨੇ ਦਿੱਤਾ ਸੰਤੋਖੀ ਹੋ ਕੇ ਜੀਵਨ ਜਿਉਂਦਾ, ਸੋਈ ਸੁਹੇਲਾ ਭਾਲੀਏ ਜੀ, ਉਹ ਸੌਖਾ ਹੈ। ਅਗਲੀ ਪੰਕਤੀ 'ਚ ਮਹਾਰਾਜ ਕਹਿੰਦੇ, ਮਾਏ ਬਾਪ ਪੂਤ ਹਿੱਤ ਭਰਾਤਾ, ਉਹਨੂੰ ਘਰ ਘਰ ਮੇਲੇ ਦੂਆ। ਮਾਤਾ ਦੇ ਉੱਤੇ ਵੀ ਮਾਇਆ ਦਾ ਪ੍ਰਭਾਵ ਹੈ, ਪਿਓ ਤੇ ਵੀ ਹੈ, ਪੁੱਤਰਾਂ ਤੇ ਵੀ ਹੈ। ਜਦੋਂ ਜਿਉਂਦੇ ਜੀ ਬਾਪੂ ਨੂੰ ਜ਼ਮੀਨ ਆਪਦੇ ਨਾਂ ਕਰਕੇ ਰੱਖਣੀ ਪੈਂਦੀ ਹੈ। ਸ਼ਰੀਕੇ ਵਾਲੇ ਕਹਿੰਦੇ ਆ ਜੇ ਸਾਰੀ ਜਵਾਕਾਂ ਦੇ ਨਾਂ ਲਵਾਤੀ ਹੱਥ ਵਢਾ ਲਏਗਾ, ਕਿਸੇ ਨੇ ਰੋਟੀ ਨਹੀਂ ਦੇਣੀ। ਬਾਣੀ ਕਹਿੰਦੀ ਮਾਇਆ ਦਾ ਪ੍ਰਭਾਵ ਹੈ। ਪਿਓ ਨੂੰ ਆਪਦੇ ਸਿਰ ਜ਼ਮੀਨ ਰੱਖਣੀ ਪੈਂਦੀ ਹੈ, ਲਾਲਚ ਪੁੱਤਾਂ ਨੂੰ ਦੇਣਾ ਪੈਂਦਾ ਵੀ ਮੈਨੂੰ ਰੋਟੀ ਦਿਓ, ਆ ਜ਼ਮੀਨ ਤਾਂ ਮਿਲੂਗੀ। ਦੇਖੋ ਦਿਨ ਕੈਸੇ ਚੱਲ ਰਹੇ ਆ।
ਕਹਿੰਦੇ ਇੱਕ ਥਾਂ ਕਈ ਘਰ ਇਹੋ ਜਿਹੇ ਵੀ ਉਹਨਾਂ ਨੇ ਆਪਦੇ ਮਾਂ ਪਿਓ ਵੰਡ ਲਏ, ਦੋ ਭਰਾ ਹੈ। ਉਹ ਕਹਿੰਦਾ ਅੱਧੀ ਜ਼ਮੀਨ ਪਿਓ ਦੀ ਹੈ, ਕਹਿੰਦਾ ਮੈਂ ਮਾਂ ਨੂੰ ਰੱਖੂੰਗਾ, ਫਿਰ ਇਹ ਮਾਂ ਦੇ ਨਾਂ ਵੀ ਅੱਧੀ ਲਵਾ। ਉਹਨਾਂ ਵਿਚਾਰਿਆਂ ਨੂੰ ਦੋਵਾਂ ਨੂੰ ਉਹੀ ਦੋਜ਼ਖ ਚ ਪਾਤਾ। ਜਿਹੜਾ ਦੁੱਖ ਸੁੱਖ ਉਹਨਾਂ ਨੇ ਬਹਿ ਕੇ ਕਰਨਾ ਸੀ ਉਹ ਵੀ ਉਹਨਾਂ ਤੋਂ ਖੋਹ ਲਿਆ। ਗੁਰੂ ਜੀ ਕਹਿੰਦੇ ਹਰ ਘਰ ਵਿੱਚ ਮਾਇਆ ਦਾ ਪ੍ਰਭਾਵ ਚੱਲ ਰਿਹਾ। ਕਿਸ ਹੀ ਵਾਧ ਘਾਟ ਕਿਸੀ ਪੈ। ਇੱਕ ਕਹਿੰਦਾ ਤੂੰ ਫਲਾਨੇ ਨੂੰ ਬਾਹਲਾ ਦੇਤਾ, ਉਹਦਾ ਬਾਹਲਾ ਮੋਹ ਕਰਦੀ ਹੈ ਮਾਂ। ਦੂਜਾ ਕਹਿੰਦਾ ਨਹੀਂ, ਪਿਓ ਬਾਹਲਾ ਦੂਜੇ ਦਾ ਮੋਹ ਕਰਦਾ, ਭੈਣਾਂ ਦਾ ਬਾਹਲਾ ਕਰਦੇ। ਸਗਲੇ ਲੜ ਲੜ ਮੂਆ, ਸਾਰੇ ਲੜ ਲੜ ਕੇ ਕੌਲੇ ਹੋਏ ਫਿਰਦੇ ਆ, ਮਰੀ ਜਾਂਦੇ। ਜਿਹੜਾ ਕੁਛ ਮਾਂ-ਬਾਪ ਨਾਲ ਕਰਦੇ ਹੋ, ਇਹ ਅਗਲੀ ਪੀੜ੍ਹੀ ਤੁਹਾਡੇ ਨਾਲ ਕਰੂਗੀ, ਯਾਦ ਰੱਖਿਓ। ਇਹੀ ਹੁੰਦਾ ਹੈ। ਪਿਰਥੀ ਚੰਦ ਨੇ ਚੌਥੇ ਪਾਤਸ਼ਾਹ ਨੂੰ ਇੱਕ ਮਾੜਾ ਵਚਨ ਬੋਲਿਆ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਉਹਦੇ ਨਾਲ ਝਗੜਾ ਕਰਦਾ, ਐਡਾ ਮੂਰਖ ਬਣ ਗਿਆ, ਅਕਲ ਕਿੱਧਰ ਗਈ ਤੇਰੀ? ਜਦੋਂ ਅਸੀਂ ਗੁਰੂਆਂ ਨੂੰ ਦੇਖਾਂਗੇ, ਗੁਰੂਆਂ ਨੇ ਘਰੇ ਨਹੀਂ ਆਪਦੇ ਜੰਗ ਕੀਤੀ। ਦੂਜੇ ਪਾਸੇ ਵਾਲੇ ਪਿਰਥੀ ਚੰਦ ਨੇ ਕਿੱਡਾ ਵਾਧਾ ਕੀਤਾ ਪੰਜਵੇਂ ਪਾਤਸ਼ਾਹ ਤੇ। ਪਹਿਲਾਂ ਪੰਜਵੇਂ ਪਾਤਸ਼ਾਹ ਦੇ ਨਾਲ ਘਿਰਣਾ ਰੱਖਦਾ ਰਿਹਾ, ਫਿਰ ਛੇਵੇਂ ਪਾਤਸ਼ਾਹ ਜਦੋਂ ਉਹਨਾਂ ਦੇ ਘਰ ਪੁੱਤਰ, ਉਹ ਮੂਰਖ ਹੈ ਤਾਂ ਮੂਰਖ ਨਹੀਂ ਮੰਨਣਾ। ਜੀਵਨ ਦੇ ਵਿੱਚ ਸਭ ਤੋਂ ਵੱਡਾ ਗਿਆਨ, ਆਪਣੇ ਘਰ ਦੇ ਵਿੱਚ ਜੰਗ ਨਾ ਕਰੀਏ, ਕਿਉਂਕਿ ਬੱਚਿਆਂ ਤੇ ਮਾੜਾ ਪ੍ਰਭਾਵ ਪਊਗਾ। ਉਹੀ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ ਜਿਹੜਾ ਕੁਝ ਤੁਸੀਂ ਮਾਂ-ਬਾਪ ਨੂੰ ਦੇ ਰਹੇ ਹੋ। ਫਿਰ ਬਾਅਦ ਚੋਂ ਮਹਾਰਾਜ ਕਹਿੰਦੇ ਘਰ ਘਰ ਦੀ ਕਹਾਣੀ ਆ, ਹਉ ਬਲਿਹਾਰੀ ਸਤਿਗੁਰ ਆਪਣੇ ਜਿਨ ਚਲਤ ਦਿਖਾਇਆ। ਇਹ ਬਾਣੀ ਦੀ ਪੰਕਤੀ ਬੜੀ ਸੋਹਣੀ ਹੈ। ਕਹਿੰਦੇ ਮੈਂ ਬਲਿਹਾਰ ਜਾਵਾਂ ਮੇਰੇ ਸੋਹਣੇ ਸਤਿਗੁਰੂ ਤੇ, ਜਿਹਨੇ ਮੈਨੂੰ ਇਹ ਗਿਆਨ ਦਿੱਤਾ, ਇਹ ਭੇਡ ਚਾਲ ਚੋਂ ਕੱਢ ਕੇ ਮੈਨੂੰ ਬਾਹਰ ਲਿਆਂਦਾ। ਮੇਰੇ ਗੁਰੂ ਨੇ ਮੈਨੂੰ ਜਿਉਣਾ ਸਿਖਾਤਾ, ਮੈਨੂੰ ਕਹਿਤਾ ਤੂੰ ਸੰਤੋਖੀ ਰਹਿ, ਚੰਗਾ ਖਾਇਆ ਪੀਆ ਕਰ, ਮਾੜਾ ਨਾ ਖਾ, ਨਸ਼ਿਆਂ 'ਚ ਨਾ ਪਾ, ਘਰ ਉੱਜੜ ਜੂਗਾ। ਸਾਹਿਬ ਕਹਿੰਦੇ ਇਹ ਸੰਸਾਰ ਨਾ ਗੁੱਝੀ ਅੱਗ ਵਿੱਚ ਸੜ ਰਿਹਾ, ਸਾਰਿਆਂ ਦੇ ਅੰਦਰ ਅੱਗ ਮੱਚਦੀ ਹੈ। ਪਿਆਰਿਓ, ਸਾਰੀ ਦੁਨੀਆ ਹੀ ਔਖੀ ਤਾਂ ਹੈ, ਸਾਰਿਆਂ ਦੇ ਅੰਦਰ ਅੱਗ ਮੱਚਦੀ ਹੈ ਇੱਛਾਵਾਂ ਦੀ। ਲੋੜ ਤੋਂ ਜ਼ਿਆਦੇ ਜੇ ਮੰਗੋਗੇ ਕਦੇ ਸੌਖੇ ਇੰਨਾ ਦੇ ਦੇ ਮੇਰੇ ਪੁੱਤਾਂ ਧੀਆਂ ਨੂੰ ਕੰਮ ਨਾ ਕਰਨਾ ਪਵੇ ਨਾ। ਇਹ ਕਹੋ ਸੱਚੇ ਪਾਤਸ਼ਾਹ ਇੰਨਾ ਦੇਈਂ ਗੱਡੀ ਚੱਲੀ ਜਾਵੇ, ਪੁੱਤ ਧੀ ਵੀ ਕੰਮ ਕਰਨ, ਉਹਨਾਂ ਨੂੰ ਕਮਾਈ ਦਾ ਸਾਧਨ ਦੇ, ਉਹਨਾਂ ਨੂੰ ਸਿੱਖਿਆ ਦੇਵੀਂ, ਧਰਮ ਦੇ ਕਾਰਜ ਕਰਦੇ ਹੋਏ ਉਹ ਮਿਹਨਤ ਕਰਕੇ ਜ਼ਿੰਦਗੀ 'ਚ ਗਾਹਾਂ ਵਧਣ। ਅਸੀਂ ਉਹਨਾਂ ਨੂੰ ਗਾਹਾਂ ਵਧਦੇ ਦੇਖਾਂਗੇ ਤਾਂ ਜ਼ਿੰਦਗੀ 'ਚ ਬੜੇ ਸੌਖੇ ਰਵਾਂਗੇ। ਪੁੱਤ ਪੋਤਾ ਦਿੰਦਾ, ਉਹਨਾਂ ਨੂੰ ਚੰਗੀ ਮੱਤ ਵੀ ਦੇਈਂ, ਨਾਲ ਮੱਤ ਨਹੀਂ ਮੰਗਦੇ ਅਸੀਂ, ਸਿਰਫ ਪੁੱਤ ਦੇ ਦੇ। ਤੇ ਜੇ ਚੰਗੀ ਮੱਤ ਨਾ ਹੋਈ ਉਹਨੇ ਵੈਰੀ ਬਣ ਜਾਣਾ। ਇੱਕ ਦਿਨ ਉਸੇ ਜ਼ੁਬਾਨ ਨਾਲ ਆਖੋਗੇ ਮਾਲਕਾ ਏਦੂੰ ਨਾ ਦਿੰਦਾ ਚੰਗਾ ਸੀ, ਮੰਗਿਆ ਤਾਂ ਤੂੰ ਹੈ। ਚੰਗੀ ਮੱਤ ਵੀ ਮੰਗਣਾ। ਜਿਹਦੇ ਕੋਲੇ ਮੱਤ ਨਹੀਂ ਚੰਗੀ, ਉਹਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ।